ਪੰਜਾਬ ਤੋਂ ਲੈ ਕੇ ਕੈਨੇਡਾ ਤੱਕ ਤੀਆਂ ਦੇ ਲੱਗ ਰਹੇ ਮੇਲਿਆਂ ਦੌਰਾਨ ਵੈਨਕੂਵਰ ਦੇ ਚੜ੍ਹਦੇ ਵਾਲੇ ਪਾਸੇ ਸਥਿਤ ਐਬਸਫੋਰਡ ਸ਼ਹਿਰ ਦੇ ਬਾਹਰਵਾਰ ਇੱਕ ਵੱਡਾ ਮੇਲਾ ਲੱਗਿਆ। ਵਿਰਸਾ ਫਾਊਂਡੇਸ਼ਨ ਵੱਲੋਂ ਪੰਜਾਬੀ ਭਾਈਚਾਰੇ ਦੇ ਸਹਿਯੋਗ ਨਾਲ ਹਰ ਸਾਲ ਲਾਏ ਜਾਂਦੇ ਮੇਲੇ ਵਿੱਚ ਇਸ ਵਾਰ ਵੀ ਹਰ ਉਮਰ ਵਰਗ ਦੀਆਂ ਔਰਤਾਂ ਨੇ ਪੂਰੇ ਉਤਸ਼ਾਹ ਨਾਲ ਸ਼ਿਰਕਤ ਕੀਤੀ ਅਤੇ ਮੁਟਿਆਰਾਂ ਨੇ ਗਿੱਧਾ ਪਾਉਂਦਿਆਂ ਧਰਤੀ ਪੁੱਟ ਦਿੱਤੀ। ਹਰਿਆਵਲੇ ਪਹਾੜਾਂ ਦੀ ਗੋਦ ਵਿੱਚ ਖੁੱਲ੍ਹੇ ਅਸਮਾਨ ਹੇਠ ਇੱਕ ਵੱਡ ਆਕਾਰੀ ਪੰਡਾਲ ਵਿੱਚ ਤੀਆਂ ਦੇ ਮੇਲੇ ਦੌਰਾਨ ਪੰਜਾਬੀ ਗਾਇਕਾ ਅਮਨ ਰੋਜ਼ੀ, ਬਲਜਿੰਦਰ ਕੌਰ ਅਤੇ ਮਨਜੀਤ ਗਿੱਲ ਨੇ ਗੀਤਾਂ ਦੀ ਝੜੀ ਲਾ ਦਿੱਤੀ। ਦੂਜੇ ਪਾਸੇ ਪੰਜਾਬੀ ਗਾਇਕ ਜੌਨ ਬੇਦੀ ਅਤੇ ਲਾਟੀ ਔਲਖ ਨੇ ਵੀ ਚੋਣਵੇਂ ਗੀਤਾਂ ਦੀ ਪੇਸ਼ਕਾਰੀ ਕਰਦਿਆਂ ਰੰਗ ਬੰਨ੍ਹਿਆ। ਤੀਆਂ ਦੇ ਮੇਲੇ ਦੌਰਾਨ ਵਿਹੜੇ ਵਾਂਗ ਸਜਾਏ ਪੰਡਾਲ ਵਿੱਚ ਪੰਘੂੜਾ, ਸੰਦੂਕ, ਪੁਰਾਤਨ ਚੁੱਲ੍ਹਾ, ਪੀਂਘ ਅਤੇ ਖੂਹ ਆਦਿ ਵੇਖਣ ਵਾਲਿਆਂ ਦੀ ਭੀੜ ਲੱਗ ਗਈ। ਬਹੁਗਿਣਤੀ ਮੁਟਿਆਰਾਂ ਇਨ੍ਹਾਂ ਪੁਰਾਤਨ ਚੀਜ਼ਾਂ ਨਾਲ ਸੈਲਫੀਆਂ ਲੈਣ ਵਿੱਚ ਰੁੱਝੀਆਂ ਨਜ਼ਰ ਆਈਆਂ, ਜਦਕਿ ਮੇਲੇ ਦੌਰਾਨ ਲੱਗੇ ਸਟਾਲਾਂ ਤੋਂ ਵੱਡੇ ਪੱਧਰ ਤੇ ਖਰੀਦਦਾਰੀ ਵੀ ਕੀਤੀ। ਮੇਲੇ ਦਾ ਮਾਹੌਲ ਹੂਬਹੂ ਪੰਜਾਬ ਵਿੱਚ ਲੱਗੇ ਕਿਸੇ ਮੇਲੇ ਵਰਗਾ ਮਹਿਸੂਸ ਹੋ ਰਿਹਾ ਸੀ। ਮੇਲੇ ਦੇ ਅਖੀਰਲੇ ਪੜਾਅ ਵਿੱਚ ਪ੍ਰਬੰਧਕ ਧਰਮਵੀਰ ਧਾਲੀਵਾਲ, ਪਰਮ ਮਾਨ ਅਤੇ ਉਹਨਾਂ ਦੀ ਬਾਕੀ ਟੀਮ ਵੱਲੋਂ ਮੁੱਖ ਮਹਿਮਾਨ ਨਾਇਬ ਬਰਾੜ, ਮਨਜੀਤ ਕੌਰ ਸਿਐਟਲ ਅਤੇ ਡਾਕਟਰ ਬਲਵਿੰਦਰ ਕੌਰ ਬਰਾੜ ਕੈਲਗਰੀ ਸਣੇ ਹੋਰਨਾਂ ਪਤਵੰਤਿਆਂ ਨੂੰ ਸਨਮਾਨ ਚਿੰਨ੍ਹ ਭੇਟ ਕੀਤੇ ਗਏ। ਇੱਥੇ ਦੱਸਣਾ ਬਣਦਾ ਹੈ ਕਿ ਮੇਲੇ ਦਾ ਆਨੰਦ ਮਾਣਨ ਆਏ ਸਾਰੇ ਮਹਿਮਾਨਾਂ ਨੇ ਚਾਹ ਪਕੌੜਿਆਂ ਅਤੇ ਖੀਰ ਪੂੜਿਆਂ ਸਣੇ ਬਾਕੀ ਪਕਵਾਨਾਂ ਦਾ ਸਵਾਦ ਚਖਿਆ। ਮੇਲੇ ਦੌਰਾਨ ਮੰਚ ਸੰਚਾਲਨ ਦੀ ਜ਼ਿੰਮੇਵਾਰੀ ਸੁੱਖੀ ਰੰਧਾਵਾ ਵੱਲੋਂ ਬਾਖੂਬੀ ਨਿਭਾਈ ਗਈ। ਮੇਲੇ ਵਿੱਚ ਪੁੱਜੀਆਂ ਸਿਆਸੀ ਸ਼ਖਸੀਅਤਾਂ ਵਿੱਚ ਮਾਈਕ ਡੀ ਜੋਂਗ, ਮਾਰਕਸ ਡੈਲਵਿਸ, ਬ੍ਰੈਡ ਵਿਸ, ਮੈਰਿਕ ਮੈਟਿਸੀ, ਪਵਨ ਨਿਰਮਾਣ, ਸੀਮਾ ਤੁੰਬਰ, ਕੈਟਰੀਨਾ ਐਨਾਸਟੈਸੀਡਿਸ ਅਤੇ ਤਮੈਸ ਜੈਨਸਨ ਦੇ ਨਾਂ ਖਾਸ ਤੌਰ ਤੇ ਲਏ ਜਾ ਸਕਦੇ ਨੇ। ਦੱਸ ਦਈਏ ਕਿ ਕੈਨੇਡਾ ਵਿੱਚ ਵਸਦੇ ਪੰਜਾਬੀ ਆਪਣੇ ਵਿਰਸੇ ਨੂੰ ਸਾਂਭਣ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਨੇ ਅਤੇ ਪੰਜਾਬ ਵਿੱਚ ਮਨਾਏ ਜਾਂਦੇ ਹਰ ਤਿਉਹਾਰ ਨੂੰ ਵਿਦੇਸ਼ਾਂ ਵਿੱਚ ਵੀ ਪੂਰੇ ਉਤਸ਼ਾਹ ਨਾਲ ਮਨਾਉਣ ਦੇ ਉਪਰਾਲੇ ਕੀਤੇ ਜਾਂਦੇ ਨੇ।
ਬੱਲੇ ਨੀ ਕਰਦਾ ਹੀਲਾ ਨੀ, ਜਦ ਮੈਂ ਚੱਲੀ ਸਿਨੇਮਾ ਦੇਖਣ ਨੀ, ਫੇਰ ਪਤਾ ਕੀ ਕਰੇ ਨੀ? ਮੇਰੇ ਨਾਲ, ਮੇਰੇ ਨਾਲ, ਮੇਰੇ ਨਾਲ ਨਾਲ ਚੱਲੇ ਨੀ ਕਰਦਾ ਹੀਲਾ। ਸ਼ਾਵਾ ਨੀ, ਸ਼ਾਵਾ ਨੀ ਕਰਦਾ ਹੀਲਾ, ਬੱਲੇ ਨੀ ਕਰਦਾ ਹੀਲਾ। ਆ ਜਾਓ ਮਾਨਕੇ ਦੀ ਬਈ।
ਵੈਨਕੂਵਰ ਤੋਂ ਮਲਕੀਤ ਸਿੰਘ ਦੀ ਰਿਪੋਰਟ।